ਜੇ ਗੁਰਬਾਣੀ ਤੇ ਵਿਸ਼ਵਾਸ ਕਰੂਗਾ, ਬਾਕੀ ਵਿਸ਼ਵਾਸ ਦੀ ਗੱਲ ਹੈ, ਪਹਿਲਾਂ ਬੇਸਮਝੀ ਦੀ ਗੱਲ ਹੈ, ਫਿਰ ਸੁਣ ਕੇ ਵਿਸ਼ਵਾਸ ਦੀ ਗੱਲ ਹੈ। ਸੁਣ ਕੇ ਸਮਝ ਆ ਜੂ, ਪਰ ਗੱਲ ਤਾਂ ਸਮਝ ਆਈ ਤੇ ਮੰਨੇ ਤੇ ਹੀ ਬਣੂ। ਸੁਣਨ ਤੋਂ ਬਾਅਦ ਮੰਨਣ ਦੀ ਗੱਲ ਤਾਂ ਹੀ ਹੈ ਨਾ, ਫਿਰ ਵਿਸ਼ਵਾਸ ਦੀ ਗੱਲ ਹੈ। ਜੇ ਵਿਸ਼ਵਾਸ ਆ ਗਿਆ ਫਿਰ ਛੱਡ ਦੂਗਾ, ਫਿਰ ਮੋਹ ਛੱਡ ਦੂਗਾ ਸਰੀਰ ਦਾ। ਤੇ ਵਿਸ਼ਵਾਸ ਨਾ ਆਇਆ ਫਿਰ ਛੱਡਦਾ ਨਹੀਂ। ਜਿੰਨਾ ਚਿਰ ਵਿਸ਼ਵਾਸ ਨਹੀਂ ਆਉਂਦਾ ਇਹਦਾ ਦ੍ਰਿੜ, ਓਨਾ ਚਿਰ ਮੋਹ ਮਾਇਆ ਦਾ ਛੱਡਦਾ ਨਹੀਂ। ਗੱਲ ਵਿਸ਼ਵਾਸ ਤੇ ਖੜੀ ਹੈ, ਫਿਰ ਵੀ ਭਰੋਸੇ ਤੇ ਖੜੀ ਹੈ ਗੱਲ। Shardha ਵਾਸਤੇ ਕੋਈ ਜਗ੍ਹਾ ਨਹੀਂ ਹੈ, Shardha ਵਾਸਤੇ ਕੋਈ ਜਗ੍ਹਾ ਨਹੀਂ। Shardha ਵਾਲੇ ਲੋਕ ਵਿਸ਼ਵਾਸ ਨਹੀਂ ਕਰਦੇ ਹੁੰਦੇ ਕਦੇ ਵੀ। Shardha ਵਿੱਚ ਭਰੋਸੇ ਦੀ ਗੱਲ ਹੀ ਨਹੀਂ ਆਈ। Shardha hindu ਮਤ ਚਾਹੇ ਇਸਲਾਮ 'ਚ Shardha ਦੀ ਕੋਈ ਜ਼ਿਕਰ ਨਹੀਂ ਹੈ। ਇਸਲਾਮ ਦੇ ਯਕੀਨ ਦੀ ਗੱਲ ਆਈ ਹੈ, Shardha ਦੀ ਕੋਈ ਗੱਲ ਨਹੀਂ ਆਈ। Shardha ਨਹੀਂ ਠੱਗੀ ਹੈ। ਫਰਾਡ ਦਾ ਦੂਆ ਨਾਮ Shardha. Shardha ਕਰ ਲਓ, ਸੋਨਾ ਦੁੱਗਣਾ ਕਰ ਦੂੰਗਾ, ਉਹ ਵੀ ਲੈ ਜਾਣਾ ਜਿਹੜਾ ਪਹਿਲਾਂ। ਤਾਂ Shardha ਕਰਾਉਂਦੇ ਨੇ। Shardha ਮਤਲਬ ਹੈ ਮੇਰੇ ਤੇ ਤੂੰ ਵਿਸ਼ਵਾਸ ਕਰ, ਮੈਂ ਤੇਰੇ ਤੇ ਨਹੀਂ ਕਰਨਾ। Shardha ਦਾ ਮਤਲਬ ਹੈ ਤੂੰ ਮੇਰੇ ਤੇ ਵਿਸ਼ਵਾਸ ਕਰ, ਔਰ ਉਸ ਗੱਲ ਤੇ ਵਿਸ਼ਵਾਸ ਕਰ ਜਿਹੜੀ ਅਣਹੋਣੀ ਹੈ, ਤੈਨੂੰ ਅਣਹੋਣੀ ਲੱਗਦੀ ਹੈ। ਉਸ ਗੱਲ ਤੇ ਵਿਸ਼ਵਾਸ ਕਰ ਜਿਹੜੀ ਤੈਨੂੰ ਅਣਹੋਣੀ ਲੱਗਦੀ ਹੈ। ਸੋਨਾ ਦੁੱਗਣਾ ਨਹੀਂ ਹੋ ਸਕਦਾ, ਨੋਟ ਦੁੱਗਣੇ ਨਹੀਂ ਹੋ ਸਕਦੇ, ਪਰ ਵਿਸ਼ਵਾਸ Shardha ਰੱਖ, ਵਿਸ਼ਵਾਸ ਕਰ ਮੇਰੇ ਤੇ, ਫਿਰ ਤੈਨੂੰ ਮੈਂ ਦੁੱਗਣਾ ਕਰ ਦੂੰ। ਉੱਥੇ ਧੋਖਾ ਕਰਨਾ ਹੁੰਦਾ। ਗੁਰਬਾਣੀ ਚਿੱਟੇ ਦਿਨ ਵਾਂਗੂ ਚਾਨਣ ਕਰਕੇ ਤਾਂ ਵਿਸ਼ਵਾਸ ਕਰਾਉਂਦੀ ਹੈ। ਕਹਿੰਦੇ ਪਰਖ ਮੇਰੀ ਗੱਲ ਨੂੰ, ਵਿਸ਼ਵਾਸ ਨਾ ਕਰ। ਪਰਖੈ ਗੁਰ ਕੀ ਬਾਤ ਖਰੀ, ਸੁਣ ਲੈ, ਪਰਖ ਲੈ।
ਖਰੀ।
ਜੇ ਪਰਖ ਕੇ ਤੈਨੂੰ ਲੱਗੂ ਮੰਨਣ ਵਾਲੀ ਤਾਂ ਮੰਨ ਲਈ, ਨਾ ਮੰਨੀ। ਲਿਆ ਤਾਂ ਤੇ ਕੁਝ ਨਹੀਂ ਦੱਸਿਆ ਹੀ ਹੈ ਤੈਨੂੰ। ਪਰਖ ਕੇ ਦੇਖ, ਦਵਾਈ ਖਾ ਕੇ 10 ਦਿਨ ਪਰਖ ਲੈ, ਕੋਈ ਪੈਸਾ ਨਹੀਂ ਨਾ ਤੈਨੂੰ ਬੇਟਾ ਹੀ ਨਹੀਂ ਛੱਡਦੀ, ਜਾਂ ਤੈਨੂੰ ਕੋਈ ਨੁਕਸਾਨ ਕੀਤਾ ਮੈਂ ਤੇ ਪੁੱਛ ਲਈ। ਇੱਥੇ ਵਿਸ਼ਵਾਸ ਹੈ ਕਿ ਲੈਣਾ ਕੁਝ ਨਹੀਂ ਨਾ, ਦੇਣਾ ਹੀ ਦੇਣਾ। ਜੇ ਤਾਂ ਲੈਣਾ ਹੋਵੇ ਕੁਝ, ਲੈਣਾ ਪਿੱਛੋਂ ਵੀ ਕੁਝ ਨਹੀਂ। ਲਿਆ ਕੀ ਹੈ? ਜੇ ਮੰਨ ਲਿਆ ਤਾਂ ਲਿਆ। ਮਨ ਉਹਨੂੰ ਤੰਗ ਕਰਦਾ ਸੀ, ਕਹਿੰਦਾ ਤੰਗ ਕਰਨ ਵਾਲੀ ਚੀਜ਼ ਮੈਨੂੰ ਫੜਾ ਦੇ। ਮਨ ਦੇ ਕੇ ਲਿਆ ਕੀ? ਆਰਾਮ ਲਿਆ। ਜੌਂ ਦੇ ਕੇ ਕਣਕ ਲਈ ਹੈ। ਫਿਰ ਅੱਗੇ ਕਹਿੰਦੇ ਜੌਂ ਵੱਟੇ ਕਣਕ ਵਟਾ ਲਈ, ਸਾਡੀ ਬੁੜੀ ਕਮਲੀ ਹੈ। ਅਜੇ ਬੁੜੀ ਕਮਲੀ ਹੈ, ਜੌਂ ਵੱਟੇ ਕਣਕ ਲਈ।
ਚੰਗੀ ਚੀਜ਼ ਭੈੜੀ ਚੀਜ਼ ਦੇ ਕੇ ਚੰਗੀ ਚੀਜ਼, ਕਹਿੰਦਾ ਭੈੜੀ ਮੈਨੂੰ ਦੇ ਜਾ, ਚੰਗੀ ਲੈ ਜਾ ਤੂੰ। ਭੈੜੀ ਚੀਜ਼ ਹੈ ਜਿਹੜੀ ਤੇਰੇ ਤੋਂ ਨਹੀਂ ਕਾਬੂ ਆਉਂਦੀ, ਮੈਨੂੰ ਦੇ ਜਾ, ਚੰਗੀ ਚੀਜ਼ ਮੇਰੇ ਤੋਂ ਲੈ ਜਾ। ਖੋਟਾ ਦੇ ਜਾ, ਖਰਾ ਲੈ ਜਾ। ਰਾਮ ਖਰਾ ਹੈ, ਮਨ ਖੋਟਾ। ਇਹ ਖੋਟਾ ਮੈਨੂੰ ਦੇ ਦੇ, ਮੈਂ ਇਹਨੂੰ ਖਰਾ ਬਣਾ ਲੂੰਗਾ ਆਪੇ।